ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆ ਘਰ ਅੱਠਵਾਂ ਕਾਫੀ। ਗੁਰ ਤੇ ਸਾਂਤ ਊਪਜੈ।
ਕਾਫੀ ਛੰਦ ਮਹਾਰਾਜ ਉਚਾਰਦੇ। ਕੋ ਰੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਤਿਗੁਰੂ ਤੀਜੇ ਪਾਤਸ਼ਾਹ ਆਸਾ ਰਾਗ ਵਿੱਚ ਅੱਠ ਅੱਠ ਪੌੜੀਆਂ ਵਾਲੀਆਂ ਬਾਣੀਆਂ ਉਚਾਰਦੇ ਹੈ। ਅੱਠਵੇਂ ਘਰ ਸੁਰਤਾਲ ਦੇ ਅੰਦਰ ਕਾਫੀ ਛੰਦ ਹੈ। ਮਹਾਰਾਜ ਸ਼ਾਂਤੀ ਕਿੱਥੋਂ ਪ੍ਰਾਪਤ ਹੁੰਦੀ ਹੈ?
ਗੁਰ ਤੇ ਸਾਂਤ ਊਪਜੈ।
ਇਹ ਭਾਈ ਸ਼ਾਂਤੀ ਸਾਰੀਆਂ ਵਾਸ਼ਨਾ ਦਾ ਖੈ ਕਰਨ ਵਾਲੀ, ਸੁਤਵਿਤ ਲੋਕ ਈਖਣਾ ਤੀਨੀ, ਪੁੱਤਰ ਆਦਿਕਾਂ ਦੀ ਇੱਛਾ ਹੋਣੀ। ਜਿਵੇਂ ਚਿੱਤਰਵੀਰ ਜੀ ਰਾਜੇ ਨੇ ਮਹਾਰਾਜ ਨੇ ਬਚਨ ਕੀਤੇ ਹੈ, ਇਹ ਲੱਖ ਇਸਤਰੀਆਂ ਭੋਗ ਕਰੇ ਨਵਖੰਡ ਰਾਜ ਕਮਾਏ, ਇਹਨੂੰ ਲੱਖ ਰਾਣੀ ਵਿਆਹੀ ਸੀ, ਫੇਰ ਵੀ ਇਹਦੇ ਪੁੱਤਰ ਨਾ ਹੋਇਆ। ਇਸ ਪ੍ਰਕਾਰ ਇਹਨੂੰ ਪੁੱਤਰ ਦੀ ਵਾਸ਼ਨਾ ਬੜੀ ਬਣੀ ਰਹੀ ਚਿੱਤਰਵੀਰ ਜੀ ਦੇ ਤਾਈਂ। ਇੱਕ ਰਾਣੀ ਦੇ ਹੋਇਆ, ਦੁਨੀਆਂ ਨੇ ਕ੍ਰੋਧ ਦੇ ਨਾਲ ਵੀ ਇਹਦੇ ਕਿਉਂ ਹੋ ਗਏ, ਪਟਰਾਣੀ ਬਣ ਜੂਗੀ, ਉਹ ਮਾਰਤਾ ਸੀ। ਇਸ ਪ੍ਰਕਾਰ ਪੁੱਤਰ ਦੀ ਵਾਸ਼ਨਾ ਇਹ ਚਿੱਤਰਵੀਰ ਦੇ ਤਾਈਂ ਸੀ। ਇਸੇ ਪ੍ਰਕਾਰ ਵਿੱਤ ਧਨ ਦੀ ਵਾਸ਼ਨਾ ਸੁਦਾਮੇ ਦੇ ਤਾਈਂ ਸੀ। ਕ੍ਰਿਸ਼ਨ ਜੀ ਦੇ ਕੋਲੇ ਮੰਗਣ ਗਿਆ ਤੇ ਸੁਦਾਮੇ ਦੇ ਤਾਈਂ ਧਨ ਦੀ ਵਾਸ਼ਨਾ ਪੂਰੀ ਕਰਨ ਵਾਸਤੇ ਚਾਰ ਪਦਾਰਥ ਸੁੱਖ ਚ ਬਿਠਾਏ, ਸੁਦਾਮੇ ਦੇ ਸੋਨੇ ਦੇ ਮੰਦਰ ਬਣਾ ਦਿੱਤੇ, ਉਹਦੀ ਵਾਸ਼ਨਾ ਪੂਰੀ ਕਰ ਦਿੱਤੀ। ਇਸੇ ਪ੍ਰਕਾਰ ਸੁਤਵਿਤ ਲੋਕ ਲੋਕ ਵਾਸ਼ਨਾ ਦੁਨੀਆ 'ਚ ਮੇਰਾ ਜਸ ਹੋਵੇ। ਰਾਮਚੰਦਰ ਜੀ ਇੱਕ ਵਾਰੀ ਵੀਰ ਯਾਤਰਾ ਕਰਦੇ ਸਨ ਰਾਤ ਨੂੰ। ਉਹ ਵੀਰ ਯਾਤਰਾ ਕਰਦੇ ਹੋਏ ਸ੍ਰੀ ਰਾਮਚੰਦਰ ਜੀ ਦੇ ਤਾਈਂ ਇੱਕ ਧੋਬੀ ਆਪਦੀ ਇਸਤਰੀ ਨਾਲ ਲੜਦਾ ਸੀ। ਕਹਿੰਦਾ ਜੇ ਤੂੰ ਰਾਤ ਹੋਰ ਕਿਤੇ ਕੱਟਿਆਈ ਤਾਂ ਮੈਨੂੰ ਘਰ, ਮੈਂ ਤੈਨੂੰ ਘਰ ਨਹੀਂ ਵਸਣ ਦੇਣਾ, ਮੈਨੂੰ ਰਾਮਚੰਦ ਨਾ ਸਮਝ ਲਈ ਵੀ ਸੀਤਾ ਰਾਵਣ ਦੇ ਘਰ ਵਸਦੀ ਰਹੀ ਤੇ ਫੇਰ ਘਰ ਚ ਲਿਆਇਆ। ਇਹ ਗੱਲ ਸੁਣ ਕੇ, ਨਿੰਦਿਆ ਸੁਣ ਕੇ ਰਾਮਚੰਦਰ ਜੀ ਨੇ ਲక్ష్ਮਣ ਨੂੰ ਭੇਜ ਕੇ ਬਣੋਵਾਸ ਦੇਤਾ ਸੀ। ਫੇਰ ਲਊ ਪੁੱਤਰ ਜਿਹੜਾ ਇਹ ਰਾਮ ਤੀਰਥ ਦੇ ਉੱਤੇ ਜੰਮਿਆ ਸੀ, ਅੰਮ੍ਰਿਤਸਰ ਸਾਹਿਬ ਤੋਂ ਪੰਜ ਚਾਰ ਮੀਲ ਦੇ ਉੱਤੇ, ਉੱਥੇ ਬਾਲਮੀਕ ਦੇ ਆਸ਼ਰਮ ਵਿੱਚ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਲੋਕ ਵਾਸ਼ਨਾ ਹੁੰਦੀ ਹੈ। ਦੇਹ ਵਾਸ਼ਨਾ, ਦੇਹ ਬਾਹਲਾ ਚ ਰੱਖਣ ਦੀ, ਜਿਵੇਂ ਮਾਰਕੰਡੇ ਨੂੰ ਚਿਰਜੀਵੀ ਬਣਨ ਦੀ ਵਾਸ਼ਨਾ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਪਠਣ ਵਾਸ਼ਨਾ, ਜਾਗਵਲਕ ਨੂੰ ਪਾਠ ਕਰਨ ਦੀ ਵਾਸ਼ਨਾ ਸੀ। ਇਹ ਵੇਦ ਦਾ ਪਾਠ ਕਰਦਾ ਸੀ ਤੇ ਦੁਰਵਾਸਾ ਰਿਖੀ ਆਇਆ ਇਹਦੇ ਕੋਲੇ, ਕਹਿੰਦਾ ਵੀ ਵੇਦ ਪੜ੍ਹਦਾ ਹੈ ਕਿ ਪੜ੍ਹੀ ਜਾਊਂ, ਮੇਰਾ ਬੜਾ ਚਿੱਤ ਕੰਠ ਹੈ। ਕਹਿਣ ਲੱਗੇ ਜਦੋਂ ਬਿਰਧ ਹੋ ਗਿਆ ਦੁਰਵਾਸਾ ਰਿਖੀ ਕਹਿਣ ਲੱਗਾ, ਇਹ ਹਰੀ ਹਰਿ ਨਾਰਾਇਣ ਉਪਦੇਸ਼ ਵਿੱਚ ਬਚਨ ਆਉਂਦੇ ਹੈ। ਕਹਿੰਦੇ ਜਦੋਂ ਤੂੰ ਬਿਰਧ ਹੋ ਗਿਆ ਉਸ ਵਕਤ ਤੇਰੀ ਕਫ ਕੰਠ ਰੁਕ ਜਾਊਗਾ, ਫੇਰ ਪੜ੍ਹਿਆ ਨਹੀਂ ਜਾਣਾ। ਕਹਿੰਦਾ ਮੈਂ ਦਵਾਈਆਂ ਖਾ ਖਾ ਕੇ ਵੇਦ ਦੇ ਪੜ੍ਹਨ ਵਾਲਾ ਕੰਠ ਚੰਗਾ ਰੱਖੂੰਗਾ। ਇਸ ਪ੍ਰਕਾਰ ਪਠਨ ਵਾਸਨਾ ਤੇ ਅਰਥ ਵਾਸਨਾ। ਨਾਰਦ ਮੁਨੀ ਨੇ ਪਝੱਤਰ ਹਜ਼ਾਰ ਵਰਾ ਵਿੱਦਿਆ ਪੜ੍ਹੀ ਤੇ ਸਨਕਾਦਿਕਾਂ ਨੂੰ ਮਿਲਿਆ। ਸਨਕਾਦਿਕ ਕਹਿਣ ਲੱਗੇ ਕਿ ਹੇ ਨਾਰਦ ਕੀ ਕਰਦਾ? ਕਹਿੰਦੇ ਪਝੱਤਰ ਹਜ਼ਾਰ ਵਰਾ ਵਿੱਦਿਆ ਪੜ੍ਹੀ ਹੈ ਮੈਂ। ਉਹ ਮੈਂ ਤਾਂ ਵਿੱਦਿਆ ਹੁਣ ਮੁੱਕੀ ਹੋਊ। ਸਨਕਾਦਿਕਾਂ ਨੇ ਕਿਹਾ ਤੈਨੂੰ ਸ਼ਾਂਤੀ ਨਹੀਂ ਆਈ, ਅਧਿਆਤਮ ਵਿੱਦਿਆ ਨਹੀਂ ਪੜ੍ਹਿਆ, ਇਸ ਕਰਕੇ ਤੂੰ ਵੇਖ ਅਜੇ ਵਿੱਦਿਆ ਦਾ ਲੜ ਵੀ ਚੱਕ ਕੇ ਨਹੀਂ ਵੇਖ ਸਕਿਆ, ਸੰਪੂਰਨ ਵਿੱਦਿਆ ਤੂੰ ਕਿਵੇਂ ਪੜ੍ਹ ਸਕੇਂਗਾ? ਇਸ ਪ੍ਰਕਾਰ ਇਹ ਅਰਥ ਵਾਸ਼ਨਾ ਨਾਰਦ ਮੁਨੀ ਦੇ ਅੰਦਰ ਸੀ। ਅੰਨੁਸ਼ਠਾਨ ਵਾਸ਼ਨਾ, ਛਿਲੇ ਕੱਢਣ ਦੀ ਵਾਸ਼ਨਾ, ਜਿਸ ਪ੍ਰਕਾਰ ਸਾਧ ਸੰਗਤ ਜੀ ਇਹਦੇ ਅੰਦਰ ਉਦਿਆਲਕ ਮੁਨੀ ਦੇ ਅੰਦਰ ਸੀ, ਉਹ ਛਿਲੇ ਕੱਢਦਾ ਰਹਿੰਦਾ ਸੀ। ਇਸ ਪ੍ਰਕਾਰ ਦੀਆਂ ਵਾਸ਼ਨਾ ਜਿਹੜੀਆਂ ਹਨ,
ਗੁਰ ਤੇ ਸਾਂਤ ਊਪਜੈ,
ਇਹਨਾਂ ਸਾਰੀਆਂ ਵਾਸ਼ਨਾ ਜਿਹੜਾ ਖੈ ਹੋਣਾ ਇਹ ਸ਼ਾਂਤੀ ਹੈ। ਸੋ ਸਤਿਗੁਰੂ ਸਾਹਿਬ ਤੋਂ ਸ਼ਾਂਤੀ ਪ੍ਰਾਪਤ ਹੁੰਦੀ, ਪ੍ਰਗਟ ਹੁੰਦੀ ਹੈ।
ਜਿਨ ਤ੍ਰਿਸ਼ਨਾ ਅਗਨ ਬੁਝਾਈ।
ਜਿਸ ਮਹਾਰਾਜ ਸਾਹਿਬ ਸਤਿਗੁਰੂ ਦੇ ਉਪਦੇਸ਼ ਨੇ ਤ੍ਰਿਸ਼ਨਾ ਦੀ ਅੱਗ ਜੀਆਂ ਦੇ ਅੰਦਰੋਂ ਬੁਝਾ ਦਿੱਤੀ ਹੈ, ਮੇਟ ਦਿੱਤੀ ਹੈ।
ਗੁਰ ਤੇ ਨਾਮ ਪਾਈਐ,
ਸਤਿਗੁਰੂ ਦੁਆਰਾ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਵੱਡੀ ਵਡਿਆਈ।
ਵੱਡੀ ਉਹਨਾਂ ਦੀ ਮਹਿਮਾ ਹੈ ਸਾਰੇ ਸੰਸਾਰ ਦੇ ਅੰਦਰ।
ਏਕੋ ਨਾਮ ਚੇਤ ਮੇਰੇ ਭਾਈ,
ਹੇ ਮੇਰੇ ਭਰਾਵਾ, ਇੱਕ ਪਰਮੇਸ਼ਰ ਦਾ ਨਾਮ ਹੀ ਹੈ, ਚੇਤੇ ਕਰਿਆ ਕਰ।
ਜਗਤ ਜਲੰਦਾ ਦੇਖ ਕੈ,
ਇਹ ਸਾਰਾ ਜਗ ਤ੍ਰਿਸ਼ਨਾ ਦੀ ਅੱਗ ਵਿੱਚ, ਕਾਲ ਦੀ ਅੱਗ ਵਿੱਚ, ਈਰਖਾ ਦੀ ਅੱਗ ਵਿੱਚ ਜਲਦਾ ਹੋਇਆ ਵੇਖ ਕੇ ਅਸੀਂ ਤਾਂ ਸੱਚੇ ਪਾਤਸ਼ਾਹ ਦੀ ਸ਼ਰਨ ਭੱਜ ਕੇ ਪਏ ਹਾਂ।
ਭਜ ਪਏ ਸਰਣਾਈ। ਰਹਾਉ। ਗੁਰ ਤੇ ਗਿਆਨ ਊਪਜੈ,
ਇਹ ਗਿਆਨ ਜਿਹੜਾ ਹੈ ਕੇਵਲ ਬਾਹਲੇ ਸ਼ਾਸਤਰ ਪੜ੍ਹਨੇ ਕਰਕੇ ਨਹੀਂ ਪੈਦਾ ਹੁੰਦਾ, ਸਰੂਪ ਦਾ ਗਿਆਨ ਗੁਰਾਂ ਦੁਆਰਾ ਹੀ ਪ੍ਰਗਟ ਹੁੰਦਾ, ਪੈਦਾ ਹੁੰਦਾ ਹੈ।
ਮਹਾ ਤਤ ਵਿਚਾਰਾ।
ਇਹ ਮਹਾ ਸਿਧਾਂਤ ਦਾ ਵਿਚਾਰ ਕਰਕੇ ਤੁਹਾਨੂੰ ਦੱਸਿਆ, ਤਤ ਸਰੂਪ ਦਾ ਵਿਚਾਰ ਪ੍ਰਾਪਤ ਹੁੰਦਾ ਪਰਮਾਰਥ ਦਾ ਬੜਾ ਭਾਰੀ।
ਗੁਰ ਤੇ ਘਰ ਦਰ ਪਾਇਆ,
ਸਤਿਗੁਰਾਂ ਦੁਆਰਾ ਹੀ ਘਰ ਸਰੀਰ ਦੇ ਅੰਦਰ ਦਰ ਗਿਆਨ ਰੂਪੀ ਦਰਵਾਜ਼ਾ ਪਾਇਆ ਹੈ। ਗੁਰਾਂ ਦੁਆਰਾ ਹੀ ਦਰ ਸਤਸੰਗਤ ਗਿਆਨ ਰੂਪੀ ਦਰਵਾਜ਼ਾ ਤੇ ਸਰੂਪ ਰੂਪੀ ਘਰ ਪਾਇਆ ਹੈ। ਘਰ ਤੇ ਦਰ ਨੂੰ ਔਂਕੜ ਹੈ ਦੋਹਾਂ ਨੂੰ, ਇਸ ਕਰਕੇ ਵੱਖੋ ਵੱਖਰੇ ਪਦ ਹੈ। ਗੁਰਾਂ ਦੁਆਰਾ ਹੀ ਦਰ ਗਿਆਨ ਤੇ ਗੁਰਾਂ ਦੁਆਰਾ ਘਰ ਸਰੂਪ ਜਾਂ ਤੁਰੀਆ ਪਦ ਪਾਇਆ ਹੈ।
ਭਗਤੀ ਭਰੇ ਭੰਡਾਰਾ।
ਸਤਿਗੁਰੂ ਸਾਹਿਬ ਜੀ ਦੇ ਹਿਰਦੇ ਭਗਤੀ ਦੇ ਭੰਡਾਰੇ ਭਰੇ ਹੋਏ ਹਨ।
ਗੁਰਮੁਖ ਨਾਮ ਧਿਆਈਐ,
ਗੁਰਮੁਖਾਂ ਦੀ ਸੰਗਤ ਕਰਕੇ ਨਾਮ ਨੂੰ ਧਿਆਉਣਾ ਕਰੀਏ।
ਬੂਝੈ ਵਿਚਾਰਾ।
ਇਸ ਪ੍ਰਕਾਰ ਸਰੂਪ ਦੀ ਵਿਚਾਰ ਨੂੰ ਬੂਝੇ ਸਮਝ ਸਕੀਦਾ। ਗੁਰਾਂ ਤੋਂ ਵਿਚਾਰ ਸਰੂਪ ਦੀ ਸਤ ਸਾਦੀ ਬੁੱਝਣਾ ਕਰੇ, ਪੁੱਛਣਾ ਕਰੇ।
ਗੁਰਮੁਖ ਭਗਤ ਸਲਾਹ ਹੈ,
ਗੁਰਮੁਖਾਂ ਦੀ ਭਗਤੀ ਜਿਹੜੀ ਸਿਫਤ ਕਰਨੀ ਪਰਮੇਸ਼ਰ ਦੀ, ਇਹ ਗੁਰਾਂ ਦਾ ਵਾਹ ਵਾਹ ਸਿਫਤ ਸਲਾਹ ਹੈ, ਗੁਰਮੁਖ ਪਾਵੈ ਕੋਏ। ਪਰਮੇਸ਼ਰ ਦੀ ਸਿਫਤ ਕਰਨੀ ਭਗਤੀ ਹੈ।
ਅੰਤਰ ਸ਼ਬਦ ਅਪਾਰਾ।
ਅੰਦਰ ਪਾਰਾਵਾਰ ਤੋਂ ਰਹਿਤ ਜਿਹੜਾ ਬ੍ਰਹਮ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅੰਦਰ ਸੁਖਿਆਤ ਹੈ।
ਗੁਰਮੁਖ ਸੁਖ ਊਪਜੈ,
ਗੁਰਮੁਖਾਂ ਦੇ ਤਾਂ ਹੀ ਗੁਰਾਂ ਦੁਆਰਾ ਸੁਖ ਪ੍ਰਗਟ ਹੁੰਦਾ ਹੈ,
ਗੁਰਮੁਖ ਸੂਖ ਊਪਜੈ,
ਸੁਖ ਸਰੂਪ ਦਾ ਉਤਪੰਨ ਹੁੰਦਾ ਹੈ।
ਦੁਖ ਕਦੇ ਨ ਹੋਈ।
ਐਸਾ ਗੁਰਮੁਖਾਂ ਨੂੰ ਸੁਖ ਪੈਦਾ ਹੁੰਦਾ, ਦੁੱਖ ਕਦੇ ਹੁੰਦਾ ਹੀ ਨਹੀਂ। ਭਾਈ ਮਨੀ ਸਿੰਘ ਸਾਹਿਬ ਬੰਦ ਬੰਦ ਕਟਾ ਕੇ ਵੀ ਸੁਖ ਵਿੱਚ ਬੈਠੇ ਸਨ।
ਗੁਰਮੁਖ ਹਉਮੈ ਮਾਰੀਐ,
ਗੁਰਮੁਖਾਂ ਨੂੰ ਵੇਹ ਦੀ ਹੰਗਤਾ ਮਾਰ ਲਈ ਹੈ, ਇਸ ਕਰਕੇ ਉਹਨਾਂ ਦਾ ਮਨ ਸ਼ੁੱਧ ਹੋ ਗਿਆ, ਕਦੇ ਹੰਗਤਾ ਨਹੀਂ ਫੁਰਦੀ ਉਹਨਾਂ ਦੇ ਅੰਦਰ।
ਮਨ ਨਿਰਮਲ ਹੋਈ। ਸਤਿਗੁਰ ਮਿਲਿਐ ਆਪ ਗਿਆ,
ਭਾਈ ਸਤਿਗੁਰਾਂ ਦੇ ਨਾਲ ਮਿਲੇ ਹੈ ਜਿਹੜੇ, ਉਹਨਾਂ ਦਾ ਆਪਾ ਭਾਵ ਗਿਆ। ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਹੀ ਹੰਕਾਰ ਗਿਆ, ਜਿਸ ਕਿਸੇ ਦਾ ਗਿਆ ਆਪਾ ਭਾਵ।
ਫਿਰ ਭਵਨ ਸੋਝੀ ਪਾਈ।
ਜਦੋਂ ਆਪਾ ਭਾਵ ਚਲਿਆ ਗਿਆ, ਤਿੰਨਾਂ ਲੋਕਾਂ ਦੀ ਅੰਤਰਜਾਮਤਾ ਦੀ ਸਮਝ ਪਾ ਲਈ, ਸਭ ਕੁਝ ਗਿਆਨ ਹੋ ਗਿਆ ਉਹਨਾਂ ਦੇ ਤਾਈਂ। ਤਿੰਨਾਂ ਲੋਕਾਂ 'ਚ ਮਨ ਭਾਉਣ ਵਾਲੇ ਦੇ ਰੋਕਣ ਦੀ ਸੋਝੀ ਪਾ ਲਈ, ਜਾਗਰ ਸੁਪਨ ਸੁਖੋਪਤ ਦਾ ਸਾਖੀ ਉਹਦੀ ਸੋਝੀ ਸਮਝ ਪਾ ਲਈ ਹੈ।
ਨਿਰਮਲ ਜੋਤ ਪਸਰ ਰਹੀ,
ਉਜਲ ਜੋਤ ਹੈ ਪਰਮੇਸ਼ਰ ਦੀ, ਚੰਦ ਸੂਰਜ ਆਦਿਕਾਂ ਨੂੰ ਵੀ ਜਿਹੜੀ ਪ੍ਰਕਾਸ਼ਨ ਵਾਲੀ ਹੈ, ਉਹ ਸਾਰੇ ਚੇਤਨ ਸੱਤਾ ਰੂਪੀ ਜੋਤ ਫੈਲ ਰਹੀ ਹੈ।
ਜੋਤੀ ਜੋਤ ਮਿਲਾਈ।
ਉਸ ਜੋਤੀ ਅਦਵੈਤ ਆਨੰਦ ਵਿੱਚ ਜੋਤ ਪਰਤਕ ਜੋਤ ਗੁਰਮੁਖਾਂ ਨੇ ਆਪਣੀ ਮਿਲਾ ਲਈ ਹੈ।
ਪੂਰੈ ਗੁਰ ਸਮਝਾਇਆ,
ਇਹ ਤਾਂ ਪੂਰਿਆਂ ਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਨੂੰ ਸਮਝਾਇਆ ਹੈ, ਉਹਨਾਂ ਨੂੰ ਭਾਈ ਵਿਸ਼ੇ ਵਿਸ਼ੈਣੀ ਮੱਤ ਛੁੱਟ ਕੇ ਆਤਮ ਵਿਸ਼ੈਣੀ ਮੱਤ ਜਿਹੜੀ ਹੈ ਉੱਤਮ ਸਰੂਪ ਦੀ ਸਿਖਿਆਤਤਾ ਵਾਲੀ ਹੋ ਗਈ ਹੈ।
ਮਤ ਊਤਮ ਹੋਈ। ਅੰਤਰ ਸੀਤਲ ਸਾਂਤ ਹੋਏ,
ਅੰਦਰ ਉਹਨਾਂ ਦਾ ਨਾਮ ਕਰਕੇ ਸੀਤਲ ਹੋ ਗਿਆ ਅਤੇ ਉਹ ਸ਼ਾਂਤ ਸੀਤਲ ਰੂਪ ਜੋ ਨਾਮ ਹੈ ਉਹਦੇ ਕਰਕੇ ਅੰਦਰ ਸ਼ਾਂਤ ਹੋ ਗਿਆ ਹੈ।
ਨਾਮੇ ਸੁਖ ਹੋਈ।
ਨਾਮ ਕਰਕੇ ਹੀ ਸੁਖ ਦੀ ਪ੍ਰਾਪਤੀ ਹੋਈ ਹੈ। ਅੰਦਰ ਸਰੀਰ ਦੇ ਵੀ ਸੀਤਲ ਰੂਪ ਪਰਮੇਸ਼ਰ ਦਾ ਨਾਮ ਵਸਿਆ ਹੈ, ਇਸ ਕਰਕੇ ਤ੍ਰਿਸ਼ਨਾ ਦੀ ਨਿਵਰਤੀ ਕਰਕੇ ਵੀ ਸੀਤਲਤਾ ਹੋ ਗਈ ਹੈ। ਅੰਦਰ ਵੀ ਉਹਨਾਂ ਦੇ ਸੀਤਲਤਾ ਹੈ, ਸਰੀਰ ਵੀ ਉਹਨਾਂ ਦਾ ਜਿਹੜਾ ਸ਼ਾਂਤੀ ਦੇ ਸਹਿਤ ਹੋ ਗਿਆ, ਕ੍ਰੋਧ ਆਦਿਕ ਨਿਵਰਤ ਕਰ ਲਏ ਹੈ, ਨਾਮ ਕਰਕੇ ਸੁਖ ਸਰੂਪ ਦੀ ਪ੍ਰਾਪਤੀ ਹੋ ਗਈ ਹੈ।
ਪੂਰਾ ਸਤਿਗੁਰ ਤਾਂ ਮਿਲੈ,
ਇਹ ਭਾਈ ਪੂਰਨ ਸਤਿਗੁਰੂ ਜੀ ਤਾਂ ਇਹ ਜੀਵ ਨੂੰ ਮਿਲਦੇ ਹੈ।
ਜਾਂ ਨਦਰ ਕਰੇਈ।
ਜੇ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਈਸ਼ਵਰ ਇਹਦੇ ਨਿਸ਼ਕਾਮ ਕਰਮ ਕੀਤੇ ਹੋਣ, ਉਹ ਆਪਣੀ ਕਿਰਪਾ ਦ੍ਰਿਸ਼ਟੀ ਕਰ ਦੇਵੇ।
ਕਿਲਵਿਖ ਪਾਪ ਸਭ ਕੱਟੀਐ,
ਸਤਿਗੁਰਾਂ ਦੇ ਨਾਲ ਮਿਲ ਕੇ ਚਾਰ ਪ੍ਰਕਾਰ ਦੇ ਪਾਪ, ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਧਾਨ, ਸਾਰੇ ਕੱਟੇ ਜਾਂਦੇ ਹਨ।
ਫਿਰ ਦੁਖਨ ਵਿਘਨ ਨਾ ਹੋਈ,
ਫੇਰ ਕੋਈ ਦੁੱਖ ਜੰਮਣ ਮਰਨ ਦਾ ਵਿਘਨ ਕੋਈ ਉਹਦੇ ਰਾਗ ਦੋਸ਼ ਖਾਏ ਦੋਸ਼ ਆਦਿ ਕੋਈ ਨਹੀਂ ਹੁੰਦਾ ਹੈ।
ਆਪਣੇ ਹੱਥ ਵਡਿਆਈਆ।
ਇਹ ਮੇਰੇ ਵਾਹਿਗੁਰੂ ਨੇ ਆਪਣੇ ਹੱਥ ਵਿੱਚ ਵਡਿਆਈਆਂ ਅਧੀਨ ਰੱਖੀਆਂ ਹੋਈਆਂ ਹਨ।
ਦੇ ਨਾਮੇ ਲਾਏ।
ਜਿਨ੍ਹਾਂ ਨੂੰ ਨਾਮ ਚ ਲਾ ਦਿੰਦਾ ਉਹਨਾਂ ਨੂੰ ਇਹ ਬਖਸ਼ ਦਿੰਦਾ ਹੈ।
ਨਾਨਕ ਨਾਮ ਨਿਧਾਨ ਮਨ ਵਸਿਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਹੈ ਨਾਮ ਦਾ ਖਜ਼ਾਨਾ ਵਸ ਗਿਆ ਮਨ 'ਚ,
ਵਡਿਆਈ ਪਾਏ।
ਉਹ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਵਡਿਆਈ ਨੂੰ ਪਾ ਲੈਂਦੇ ਹਨ।